ਤੇਰੇ ਇਸ਼ਕ, ਤੇਰੇ ਇਸ਼ਕ, ਤੇਰੇ ਇਸ਼ਕ ਚ ਕੋਰਾ ਹੋ ਗਈ ਸੜ ਕੇ, ਤੇਰੇ ਇਸ਼ਕ ਚ ਕੋਰਾ ਹੋ ਗਈ ਸੜ ਕੇ, ਆ ਜਾ ਸਾਈਆਂ ਬਾਂਹ ਫੜ ਲੈ। ਤੇਰੇ ਇਸ਼ਕ ਚ ਕੋਰਾ ਹੋ ਗਈ ਸੜ ਕੇ, ਆ ਜਾ ਸਾਈਆਂ ਬਾਂਹ ਫੜ ਲੈ। ਤੇਰੇ ਇਸ਼ਕ ਚ ਕੋਰਾ ਹੋ ਗਈ ਸੜ ਕੇ, ਆ ਜਾ ਸਾਈਆਂ ਬਾਂਹ ਫੜ ਲੈ। ਹੋਠ ਨੇ ਬਥੇਰੇ ਕੁਝ ਬੋਲ ਨਹੀਂ ਸਕਦੇ, ਹੋਠ ਨੇ ਬਥੇਰੇ ਕੁਝ ਬੋਲ ਨਹੀਂ ਸਕਦੀ, ਸੱਚ ਦੇ ਤਰਾਜ਼ੂ ਝੂਠ ਤੋਲ ਨਹੀਂ ਸਕਦੀ। ਆਪੇ ਵੇਖ ਲੈ, ਆਪੇ ਵੇਖ ਲੈ, ਮੱਥੇ ਦੇ ਉੱਤੋਂ ਪੜ੍ਹ ਕੇ, ਆ ਜਾ ਫੜ ਲੈ।
ਅੱਖੀਆਂ ਤੋਂ ਦੂਰ ਤੂੰ ਕੀ ਜਾਣੇ, ਤੂੰ ਕੀ ਜਾਣੇ ਸੱਜਣਾ ਮੈਂ ਨੀ ਕਦੇ ਦੂਰ ਮਨ ਵਿੱਚ ਵਸਦੇ ਸੱਜਣਾ ਮੇਰੇ। ਅੱਖੀਆਂ ਤੋਂ ਦੂਰ ਮਨ ਵਿੱਚ ਵਸਦੇ ਸੱਜਣਾ ਵੇ, ਅੱਖੀਆਂ ਤੋਂ ਦੂਰ, ਤੂੰ ਕੀ ਜਾਣੇ ਸੱਜਣਾ ਵੇ ਸੰਦੇ ਸੀਨੇ ਵਿੱਚ ਕਸੂਰ, ਮਨ ਵਿੱਚ ਵਸਣਾ ਸੱਜਣਾ ਵੇ ਅੱਖੀਆਂ ਤੋਂ ਦੂਰ ਮਨ ਕੀਤੀਆਂ ਰਾਵਾਂ ਬੈਠੀ ਚੱਲਿਆਂ ਦੇ ਵੇਸ, ਪਰ ਕੀ ਕਰੀਏ, ਪਰ ਕੀ ਕਰੀਏ ਰੱਬਾ ਉਹ ਸਾਡਾ ਮਾਹੀਆ ਮਗਰੂਰ, ਮਨ ਵਿੱਚ ਵਸਣਾ ਸੱਜਣਾ। ਭੁੱਲ ਜਾਣ ਵਾਲਿਆ ਵੇ, ਜਾਵੇ ਨਾ ਭੁਲਾਇਆ। ਆਪ ਕਾਹਦਾ ਸੀ ਤੂੰ ਆਉਣਾ ਜਾ ਕੇ, ਖੱਤ ਵੀ ਨਾ ਪਾਇਆ। ਸਾਨੂੰ ਭੁੱਲ ਜਾਣ ਵਾਲਿਆ ਵੇ, ਜਾਵੇ ਨਾ ਭੁਲਾਇਆ। ਮੈਂ ਵੀ ਰੋਵਾਂ, ਮੈਂ ਵੀ ਰੋਵਾਂ, ਰੋਂਦਾ ਵੇ। ਆਉਂਦੀ ਏ ਕਿ ਨਾ, ਸੂਟ ਗੁਲਾਬੀ ਮੇਰੀ ਪਸੰਦ ਦਾ ਆਉਂਦੀ ਏ ਕਿ ਨਾ, ਆਉਂਦੀ ਦੀ ਹੱਟੀ ਤੇ ਆਉਂਦੀ ਏ ਕਿ ਨਾ, ਸੂਟ ਗੁਲਾਬੀ ਮੇਰੀ ਪਸੰਦ ਦਾ ਪਾਉਂਦੀ ਏ ਕਿ ਨਾ, ਜਿਹਦੇ ਨਾਲ ਮੇਰੇ ਕੋਲ ਕੋਈ
ਕਿ ਇੱਕ ਮਾਂ ਦਾ ਪੁੱਤ ਜਦੋਂ ਬਾਹਰ ਨੂੰ ਜਾਣ ਲੱਗਦਾ ਹੈ।
ਜਦੋਂ ਕਹਿੰਦੇ ਕੁੜੀ ਪੇਕੇ ਆਉਂਦੀ, ਮਾਂ ਦਾ ਬਾਪ ਨਾਲ ਸਭ ਨਾਲ ਗੱਲਾਂ ਕਰਦੀ। ਮੈਂ ਬੜੀ ਸੰਗਤ ਦੇ ਪੇਕੇ ਆਇਆ, ਇਸ ਕਰਕੇ ਇਹਨਾਂ ਨਾਲ ਗੱਲਾਂ ਕਰਦਾ। ਅਸੀਂ ਲੋਕ ਦੁੱਧ ਨਹੀਂ ਦੁੱਧ ਸਮਾਜ ਦੀਆਂ ਗੱਲਾਂ ਕਰਦੇ।
ਕੁੜੀਆਂ ਨੂੰ ਮਾਰ ਦਿੰਦੇ ਨੇ। ਕੀ ਮੰਗਦੀਆਂ ਨੇ, ਕੀ ਕਰਕੇ ਤੁਹਾਡਾ ਕੀ ਲੈ ਕੇ ਜਾਂਦੀਆਂ ਨੇ? ਜੰਮਣ ਤੋਂ ਪਹਿਲਾਂ ਬਦਲਾਅ ਕਰਦੀ ਆ ਕੁੜੀ, ਮਾਮਾ ਪਾਪਾ ਜਾਣੇ, ਮੈਂ ਆਪਣੀ ਮਾਂ ਕੋਲ ਜਾਣਾ। ਮੈਂ 25 ਸਾਲ ਤੁਹਾਡੇ ਜੂਠੇ ਭਾਂਡੇ ਮਾਂਜ ਕੇ, ਤੁਹਾਡੇ ਸੁੱਕੇ ਟੁਕੜੇ ਖਾ ਕੇ, ਤੁਹਾਡੇ ਪੁਰਾਣੇ ਕੱਪੜੇ ਪਾ ਮੈਨੂੰ ਮਾਰ ਦਿੰਦੇ। ਕਿਹੜੇ ਵੇਲੇ ਪਾਪੀ ਲੋਕ। ਇੱਕ ਮਿੰਟ, ਮਾਂ ਜਨਨੀ ਲਿਖਿਆ ਬਾਣੀ ਦੇ ਵਿੱਚ, ਬੜਾ ਸਾਨ ਕਰਦੇ ਨੇ। ਜਦੋਂ ਕੁੜੀ ਜਾਂਦੀ ਹੈ, ਬਗਾਨਾ ਧਨ ਹੈ। ਕੌਣ ਕਹਿੰਦਾ ਬਗਾਨਾ ਧਨ ਹੈ? ਉਹ ਦੋ ਘਰਾਂ ਦਾ ਧਨ ਹੈ, ਪੇਕਿਆਂ ਦੇ ਸਹੁਰਿਆਂ ਦੋਹਾਂ ਦਾ ਧਨ ਹੈ। ਕੌਣ ਕਹਿੰਦਾ ਬਗਾਨਾ ਧਨ ਹੈ? ਤੁਹਾਨੂੰ ਬੇਨਤੀ ਹੈ ਵੀ ਇਹਨਾਂ ਨੂੰ ਜੰਮਣ ਦਿਓ, ਕੁਝ ਨਹੀਂ ਕਹਿੰਦੀਆਂ। 100 ਸਾਲ ਦੀ ਕੁੜੀ ਹੋ ਜਾਵੇ, ਸੁੱਖ ਮੰਗਦੀ ਹੈ, ਸੁੱਖ ਮੇਰੀ ਮਾਂ ਨੂੰ ਮੇਰੇ ਬਾਪ ਨੂੰ ਕੁਛ ਨਾ ਹੋ ਜਾਵੇ। ਸਹੁਰੇ ਕਰੋੜਪਤੀ, ਉਹਨੂੰ ਕੋਈ ਸਬਰ ਨਹੀਂ ਆਉਂਦਾ। ਮਾਂ ਉਹਦਾ ਆਪਣਾ 25 ਸਾਲ ਦਾ ਸੂਟ ਕੱਢ ਕੇ ਦੇ, ਮੇਰੀ ਮਾਂ ਨੇ ਮੈਨੂੰ ਸੂਟ ਦਿੱਤਾ, ਮਾਂ ਨੇ ਮੈਨੂੰ ਕਿਰਾਇਆ ਦਿੱਤਾ, ਕਿੱਡਾ ਬੜਾ ਸਬਰ। ਤੇ ਉਹਨੂੰ ਮਾਰ ਦਿਓ। ਤੇ ਜਿਹੜਾ 3 ਮਹੀਨੇ ਬਾਅਦ ਮੁੰਡੇ ਨੂੰ ਕਿਤੇ ਪੁੱਛੇ ਨਾ, ਉਹਦੀ ਘਰ ਵਾਲੀ ਪੁੱਛੇ ਮੈਂ ਪੇਕੇ ਜਾਣਾ, ਉਹ ਬੁੜੇ ਨੂੰ ਪੁੱਛਣਾ, ਬੁੜੀ ਮੇਰੇ ਪੁੱਤਾਂ ਨਹੀਂ ਸਕਣਾ। ਜਿਹਦੇ ਘਰ ਕੁੜੀ ਨੂੰ ਘਰ ਹੀ ਨਹੀਂ ਰੱਖਣਾ, ਵਧੀਆ ਕੰਮ ਨਹੀਂ ਆ। ਮੈਂ ਕਹਿੰਦਾ ਜੇ ਮੇਰੇ ਕੁੜੀ ਨਾ ਹੁੰਦੀ, ਮੈਂ ਮੇਲੇ ਨਹੀਂ ਲਾ ਸਕਦਾ ਸੀ। ਉਹਦੀ ਬਦੌਲਤ ਜਦੋਂ ਕੁੜੀ ਪੇਕੇ ਆਉਂਦੀ ਹੈ, ਪੈਰੀਂ ਹੱਥ ਲਾ ਕੇ ਮਿਲਦੇ ਆ। ਅੱਜ ਤੁਸੀਂ ਮੇਲੇ ਦੇਖਣਾ ਨਾ, ਜਦੋਂ ਮੇਰੀ ਕੁੜੀ ਆਈ ਸੀ ਨਾ, ਉਹਦੇ ਪੈਰੀਂ ਹੱਥ ਲਾ ਕੇ ਤੇ ਤੁਸੀਂ ਜੱਫੀ ਪਾ ਕੇ ਬੰਨ੍ਹਣਾ, ਮੈਂ ਪੈਰੀਂ ਹੱਥ ਲਾ ਕੇ, ਮੇਰੀ ਜਾਨ ਹੈ, ਮੇਰਾ ਸਾਹ ਹੈ। ਜੇ ਕਿਸੇ ਦੇ ਕੁੜੀਆਂ ਨਹੀਂ ਪਾਲਦੀਆਂ, ਦਰਬਾਰ ਤੇ ਆਉਂਗਾ, 200 ਕੁੜੀ 400 ਕੁੜੀ ਪਾਲ ਕੇ ਪਾਲੂੰਗਾ, ਪੜ੍ਹਾਉਂਗਾ ਤੇ ਵਿਆਹੂੰਗਾ ਵੀ, ਚਾਹੇ ਦਿਹਾੜੀ ਕਰਕੇ ਪਾਲਾਂ ਜਾਂ ਮੰਗ ਕੇ। ਕਿਉਂ ਮਾਰਦੇ ਹੋ? ਕੀ ਮੰਗਦੀਆਂ ਨੇ? ਇਹਨਾਂ ਨੂੰ ਨਾ ਮਾਰੋ। ਬੁੜਾ ਬੁੜੀ ਪੰਜ ਬੱਚਿਆਂ ਨੂੰ ਪਾਲ ਸਕਦੇ ਨੇ ਤੇ ਪੰਜ ਬੱਚੇ ਬੁੜਾ ਬੁੜੀ ਰੋਟੀ ਨਹੀਂ ਦੇ ਸਕਦੇ। ਉਹ ਮਾਂ ਜਿਹਨੇ ਤੁਹਾਨੂੰ ਆਪਣੇ ਸਾਹ ਚੋਂ ਸਾਹ ਦਿੱਤਾ, ਆਪਣੇ ਪਾਣੀ ਚੋਂ ਪਾਣੀ ਦਿੱਤਾ, ਆਪਣੀ ਰੋਟੀ ਚੋਂ ਰੋਟੀ ਦਿੱਤੀ, ਆਪਣੇ ਖੂਨ ਚੋਂ ਖੂਨ ਦਿੱਤਾ, ਆਪਣੇ ਖੂਨ ਨਾਲ ਨਿਚੋੜ ਕੱਢ ਕੇ ਤੁਹਾਨੂੰ ਦੁੱਧ ਦਿੱਤਾ। 9 ਮਹੀਨੇ 4 ਕਿਲੋ ਵਜਨ ਚੱਕ ਕੇ ਮੌਤ ਨਾਲ ਖੇਡ ਕੇ ਤੁਹਾਨੂੰ ਦੁਨੀਆ ਦਿਖਾਈ। ਉਹਨੂੰ ਕਹਿਣਾ ਬੇਬੇ ਤੂੰ ਗੁਰਦੁਆਰੇ ਚਲੇ ਜਾ, ਬੇਬੇ ਤੂੰ ਆਸ਼ਰਮ ਜਾ, ਲਾਹਨਤ ਹੈ ਹੀ ਔਲਾਦ ਤੇ। ਜਿਹਨੇ ਆਪਣੀ ਮਾਂ ਬਾਪ ਦੀ ਸੇਵਾ ਕਰਨੀ ਹੈ ਨਾ, ਉਹਦਾ ਇੱਥੇ ਵੀ ਸੁਰਗ, ਉੱਥੇ ਵੀ ਸੁਰਗ ਹੈ। ਜਿਹਨੇ ਉਹਨੂੰ ਦੁਰਕਾਰਤਾ, ਉਹਨੂੰ ਟਿਕਾਣਾ ਕਿਤੇ ਨਹੀਂ ਮਿਲਦਾ। ਜਿਹੜੇ ਕਹਿੰਦੇ ਨੇ ਮੈਂ ਮਾਂ ਨੇ ਇੰਨਾ ਚਿਰ ਮੈਨੂੰ ਪਾਲਿਆ ਪਲਾਇਆ, ਉਹ ਆਪਣੀ ਮਾਂ ਦਾ 2 ਦਿਨ ਸੂਟ ਬੰਨ੍ਹ ਕੇ ਦੱਸ ਦਿਓ ਅੱਧਾ ਕਿਲੋ ਦਾ ਮਗਰ, ਜਿਹੜਾ ਮਾਈ ਦਾ ਲਾਲ ਕੋਈ ਬੰਨ੍ਹ ਕੇ ਦੱਸ ਦੇਵੇ। ਇੱਕ ਟੁਕੜੇ ਤੋਂ ਤੁਹਾਡੀ ਰਾਖੀ ਕਰਦੀ ਹੈ, ਤੁਹਾਡੇ ਘਰ ਨੂੰ ਸਾਂਭ ਕੇ ਰੱਖਦੀ ਹੈ। ਜੇਕਰ ਨੂੰਹ ਚਲੀ ਜਾਵੇ, ਬੱਚੇ ਲੱਗੇ ਜਾਵੇ, ਮਗਰ ਰਾਖੀ ਤਾਂ ਕਰਦੀ ਹੈ ਨਾ, ਤੁਹਾਡੇ ਦਰਵਾਜ਼ਾ ਖੁੱਲ੍ਹਾ ਰੱਖਦੀ। ਇਹਨਾਂ ਨੂੰ ਕਿਉਂ ਦਰਕਾਰ ਨੇ? ਕੀ ਮੰਗਦੀਆਂ ਨੇ? ਕੁਛ ਨਹੀਂ ਮੰਗਦੀਆਂ। ਇੱਕ ਦੋ ਡੇਢ ਰੋਟੀ ਖਾਂਦੀ ਹੈ, ਜਦੋਂ 60 ਸਾਲ ਦੀ ਬੁੜੀ ਹੋਈ, ਡੇਢ ਰੋਟੀ ਤੋਂ ਵੱਧ ਖਾਂਦੀ ਨਹੀਂ, ਮੁੜ ਕੇ ਰੋਟੀ ਨਹੀਂ ਮੰਗਦੀ। ਮਾਂ ਬਾਪ ਦੀ ਸੇਵਾ ਕਰੋ ਨਾ, ਆਸ਼ਰਮ ਜਾਂ ਬਈ। ਜੇ ਕਿਸੇ ਮਾਂ ਬਾਪ ਨਹੀਂ ਸਾਂਭਦੇ, ਮੈਂ ਆਪਣੇ ਮਾਂ ਬਾਪ ਬਣਾ ਕੇ ਇੱਥੇ ਪਾਲੂੰਗਾ ਉਹਨਾਂ ਨੂੰ।
ਰੋਟੀ ਸਭ। ਤੀਜਾ ਨੰਬਰ, ਜਦੋਂ ਕਿਤੇ ਮੁੰਡਾ ਕੁੜੀ ਦਾ ਵਿਆਹ ਕਰਨਾ ਹੁੰਦਾ ਨਾ, ਮੁੰਡੇ ਵਾਲੇ ਕੀ ਕਹਿੰਦੇ ਨੇ? ਉਹ ਫਲਾਣੇ ਬੰਦੇ ਦੇ ਕਾਰ ਆਈ ਸੀ ਘਰ, ਪਰ ਅਸੀਂ ਕਾਰ ਨਹੀਂ ਲੈਣੀ, ਜੋ ਸੋਨਾ ਹੀ ਦਿੱਤਾ, ਫਿਰ ਤੁਹਾਡੀ ਕਸਰ ਕੀ ਰਹਿ ਗਈ? ਜਾਂ ਕੋਈ ਮੁੰਡਾ ਵੇਚ ਦੋ, 5 ਲੱਖ ਦਿੰਦਾ, ਕਦੇ ਨਹੀਂ ਵੇਚੋਗੇ। ਉਹ ਤੁਹਾਨੂੰ ਫ੍ਰੀ ਦਿੱਤੀ ਹੈ, ਕੀ ਲੈ ਲਿਆ ਤੁਹਾਤੋਂ? ਆਪਣਾ ਕਾਲਜਾ ਕੱਢ ਕੇ ਤੁਹਾਨੂੰ ਦੇਤਾ, ਜਿਹਦੀ ਕੋਈ ਕੀਮਤ ਨਹੀਂ ਦੁਨੀਆ 'ਚ, ਕੋਈ ਬੰਦਾ ਕੀਮਤ ਪਾ ਕੇ ਦੱਸ ਦੇ। ਬੰਦਾ ਅਹਿਸਾਨ ਕਰਦੇ ਆ। ਇਹਨਾਂ ਨੂੰ ਕੁਝ ਨਾ ਕਹੋ, ਤੁਹਾਨੂੰ ਕੁਝ ਨਹੀਂ ਕਹਿੰਦੀ ਹੈ। ਇਹ ਮਾਵਾਂ ਨੂੰ, ਕੁੜੀਆਂ ਨੂੰ, ਭੈਣਾਂ ਨੂੰ ਤਰਸਦੇ ਰਹੋਗੇ। ਜਿਹਦੇ ਬਾਅਦ ਭੈਣ ਨਹੀਂ ਨਾ ਜਾਂ ਭਰਾ ਨਹੀਂ ਹੁੰਦਾ, ਉਹ ਚਾਚੇ ਦੇ ਮੁੰਡੇ ਨੂੰ ਪੱਗ ਰੱਖੜੀ ਬੰਨ੍ਹ ਕੇ ਆਉਂਦੀ ਹੈ, ਤਾਏ ਦੇ ਮੁੰਡੇ ਨੂੰ ਰੱਖੜੀ ਬੰਨ੍ਹ ਕੇ ਆਉਂਦੀ ਹੈ। ਇਹਨਾਂ ਨੂੰ ਦਾਜ ਨਾ ਦਿਓ, ਨਾ ਦਿਓ। ਕੋਈ ਕਹਿੰਦੇ ਕੁੜੀ ਗਰੀਬ ਹੈ, ਮੈਂ ਕਹਿੰਦਾ ਦੱਸੋ ਕੌਣ ਗਰੀਬ ਹੈ? ਅੱਜ ਤੱਕ ਕੁੜੀ ਗਰੀਬ ਹੋਈ ਨਹੀਂ, ਨਾ ਹੋਈ ਹੈ, ਨਾ ਹੋਣੀ ਹੈ, ਨਾ ਲੱਭੀ ਹੈ, ਨਾ ਲੱਭਣੀ ਹੈ। ਕੁੜੀ ਦਾ ਜਦੋਂ ਵਿਆਹ ਕਰਦੇ ਨੇ, ਕੁੜੀ ਦੇ ਮਾਪੇ ਐਂ ਕਰਕੇ ਦਿੰਦੇ ਨੇ ਤੇ ਮੁੰਡੇ ਦੇ ਮਾਪੇ ਪੱਲਾ ਲੈ ਕੇ ਮੂਹਰੇ ਖੜੇ ਪਾ ਦਿਓ। ਫਿਰ ਗਰੀਬ ਕੌਣ ਹੋਇਆ? ਉਹ ਗਰੀਬ ਤਾਂ ਮੁੰਡੇ ਵਾਲੇ ਹੋਏ। ਉਹ ਕੁੜੀ ਵਾਲੇ ਦਾ ਅਮੀਰ ਹੈ, ਜੇ ਦੇਣ ਵਾਲਾ ਅਮੀਰ ਹੁੰਦਾ, ਲੈਣ ਵਾਲਾ ਗਰੀਬ ਹੁੰਦਾ। ਉਹ ਕਹਿੰਦੇ ਮੁੰਡੇ ਵਾਲੇ, ਤੁਸੀਂ ਵੀ ਕੁੜੀ ਦੇ ਮਾਂ ਬਾਪ ਅਮੀਰ ਬਣ ਕੇ ਰਹੋ, ਵੀ ਨਾ ਦਾਜ ਲੈਣਾ ਤੇ ਨਾ ਦੇਣਾ। ਮੇਰੀਆਂ ਗੱਲਾਂ ਕੌੜੀਆਂ ਹੁੰਦੀਆਂ। ਦੂਜੀ ਮੈਂ ਕੁੜੀਆਂ ਵਾਸਤੇ ਵੀ ਗੱਲ ਕਰੂੰਗਾ। 10% ਕੁੜੀਆਂ ਜਿਹੜੀਆਂ ਆਪਣੀ ਮਰਜ਼ੀ ਕਰਦੀਆਂ ਨੇ, ਮੰਮੀ ਮੈਨੂੰ ਮੋਬਾਈਲ ਲੈ ਦਿਓ 25,000 ਦਾ, ਮੰਮੀ ਮੈਨੂੰ ਆਹ ਲੈ ਦਿਓ। ਮਾਂ ਬਾਪ ਮਜਬੂਰ ਹੋ ਕੇ ਦਿਹਾੜੀਆਂ ਕਰ ਕਰ ਆਪਣੇ ਤਾਕੇ ਕੱਟ ਕੇ ਕੁੜੀ ਲੈ ਕੇ ਦਿੰਦੇ ਨੇ। ਉਸੇ ਮੋਬਾਈਲ ਤੇ ਰੋਪੜ, ਚੰਡੀਗੜ੍ਹ, ਪੰਜਾਬ ਦੇ ਵਿੱਚ ਕਿਤੇ ਗੱਲ ਕਰਕੇ ਨਾ, ਉਹ ਲਵ ਮੈਰਿਜ ਕਰਾ ਕੇ ਹਾਈ ਕੋਰਟ ਤੁਰ ਜਾਣਾ। ਉਹ ਕੁੜੀ ਕਾਹਦੀ ਹੈ ਜਿਹਨੇ ਮਾਂ ਦੀ ਚੁੰਨੀ ਨੂੰ, ਬਾਪ ਦੀ ਪੱਗ ਨੂੰ ਦਾਗ ਲਾਇਆ? ਉਹ ਕੁੜੀ ਤੋਂ ਕਰਾਉਣਾ ਵੀ ਕੀ ਹੈ? ਇਹੀ ਜਿਹੀ ਕੁੜੀ ਨੂੰ ਇੱਥੇ ਜਗ੍ਹਾ ਮਿਲ ਜਾਵੇ, ਮਹੱਲਾ ਸਾਰਾ ਪਿੱਟ ਕੇ ਮਰ ਜਾਣਾ, ਇਹਦੀ ਕੁੜੀ ਚਲੇ ਗਈ, ਇਹਦੀ ਕੁੜੀ ਹੈ, ਲਵ ਮੈਰਿਜ ਕਰਾ ਲਈ। ਕੁੜੀਆਂ ਨੂੰ ਵੀ ਚਾਹੀਦਾ ਆਪਣੇ ਮਾਂ ਬਾਪ ਦੀ ਇੱਜ਼ਤ ਲੈ ਕੇ ਆਪਣੇ ਸਹੁਰੇ ਘਰ ਦੀ, ਚੰਗਾ ਜਾਂ ਮਾੜਾ, ਜਿਹੜੀ ਰੋਟੀ ਮਿਲੇ ਖਾਣ, ਤੇ ਮਾਂ ਬਾਪ ਦੀ ਇੱਜ਼ਤ ਬਚਾ ਕੇ ਨਾ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕੁੜੀਆਂ ਨੂੰ ਵੀ ਆਪਣੀ ਮਰਜ਼ੀ ਨਾਲ ਕਰੋ, ਮਾਂ ਬਾਪ ਦੀ ਮਰਜ਼ੀ ਨਾਲ। ਜੈ ਬਾਬਾ।
ਦਰਬਾਰੀ ਕਲਾਕਾਰ ਬੜੀ ਜਲਦੀ। ਜੈਕਾਰਾ ਸੱਚੀਆਂ ਸਰਕਾਰਾਂ ਦਾ, ਬੋਲ ਸਾਚੇ ਦਰਬਾਰ।
ਵੰਡਦਾ ਵੰਡਦਾ ਨਹੀਂ ਥੱਕਦਾ ਮੇਰਾ ਪੀਰ ਖੁਸ਼ੀ ਦੀਆਂ ਦਾਤਾਂ।
Hello. Check one, two, hello, hello, hello. Check one, two, hello, hello, hello.
ਗੱਦੀ ਨਸ਼ੀਨ ਬਾਬਾ ਜੀ ਮਹੰਤ ਨਰਿੰਦਰਪਾਲ ਜੀ ਆਪਣੇ ਮੁਬਾਰਕ ਹੱਥਾਂ ਦੇ ਨਾਲ, ਆਪਣੇ ਸ਼ੁਭ ਹੱਥਾਂ ਦੇ ਨਾਲ ਜਨਾਬ।
ਵੀ ਕੰਮ ਦੀ ਨਹੀਂ, ਉਹ ਜਾਨ ਕਿਸੇ ਵੀ ਕੰਮ ਦੀ ਨਹੀਂ, ਜਿਹੜੀ ਯਾਰ ਤੋਂ ਨਾ ਕੁਰਬਾਨ ਹੋਵੇ। ਜਿੱਦਾਂ ਮਹੰਤ ਨਰਿੰਦਰਪਾਲ ਜੀ ਨੇ ਆਪਣੇ ਯਾਰ ਦੀ ਖਾਤਰ ਆਪਣੀ ਜਾਨ ਦੀ ਪਰਵਾਹ ਹੀ ਨਹੀਂ ਕੀਤੀ, ਕਦੇ ਵੀ ਨਹੀਂ ਸੋਚਿਆ। ਸੋ ਇਦਾਂ ਦੀ ਰਚਨਾ ਮੈਂ ਪੇਸ਼ ਕਰਨ ਲੱਗਿਆ। ਯਾਰ ਕਹਿੰਦੇ ਆ ਮੁਰਸ਼ਿਦ ਨੂੰ, ਜਿਹਨੇ ਮੁਰਸ਼ਿਦ ਤੋਂ ਜਿੰਦ ਜਾਨ, ਜਿਹਨੇ ਮੁਰਸ਼ਿਦ ਤੋਂ। ਕੁਝ ਵੀ ਮਾਲਕ ਮੇਰਾ ਨਹੀਂ, ਜੋ ਕੁਝ ਹੈ ਸੋ ਤੇਰਾ। ਚਲੋ ਤੁਸੀਂ ਸੁਣਾ ਦਿਓ।
ਨਹੀਂ, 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 ਬਸ, ਉਹ ਨਹੀਂ।
ਹਾਂਜੀ, ਹਾਂਜੀ।
ਸਾਡੇ ਬਾਬਾ ਜੀ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਸ਼ੁਕਰੀਆ, ਧੰਨਵਾਦ। ਹਰ ਪਲ ਚਾਹੁੰਦੀ ਆਂ ਦੀਦਾਰ ਤੇਰਾ, ਅੱਖਾਂ ਪਿਆਰ ਦੀ ਮਾਰੀ ਮੈਂ ਲੁਕਾ ਕੇ ਕਿੱਥੇ ਰੱਖਾਂ। ਤੇਰੇ ਮਰ ਜਾਵਾਂ। ਚਲੋ ਜੀ, ਇਹ ਸੀ ਫਰਮਾਇਸ਼। ਹੁਣ ਮੈਂ ਤੁਹਾਡੀ ਨਜ਼ਰ ਕਰਨ ਜਾ ਰਹੀ ਹਾਂ ਲੌਕਟ। ਇੱਕ ਵਾਰੀ ਜ਼ੋਰਦਾਰ ਤਾੜੀਆਂ ਵਜਾਓ ਪਲੀਜ਼।
ਹੋ ਗਈ ਚਰਚਾ ਵੀ ਸਾਰੇ ਤਾਨੇ ਕੁੜੀਆਂ ਨੇ ਮਾਰੇ। ਆ ਚੱਲਦੀ ਕਹਾਣੀ ਸਾਡੇ ਪਿਆਰ ਦੀ, ਲਿਖ ਰਚਨਾ ਦੀ ਅੱਜ ਹਰ ਇੱਕ ਥਾਂ। ਸਾਡੇ ਕਾਲਜ ਦੀ ਕੰਧ ਉੱਤੇ ਸਾਡੇ ਗੱਦੀ ਨਸ਼ੀਨ ਪ੍ਰਵੀਨ ਠਾਕੁਰ ਜੀ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਆਸ਼ੀਰਵਾਦ ਭੇਜ ਰਹੇ ਨੇ, ਸ਼ੁਕਰਗੁਜ਼ਾਰ ਹਾਂ। ਸਾਡੇ ਬਾਬਾ ਜੀ ਨਰਿੰਦਰਪਾਲ ਜੀ, ਬੰਟੀ ਬਾਈ, ਬਾਕੀ ਸਾਰੀ ਸੰਗਤ, ਬਹੁਤ ਹੀ ਪਿਆਰ, ਬਹੁਤ ਹੀ ਸਤਿਕਾਰ, ਬਹੁਤ ਹੀ ਮੁਹੱਬਤ। ਮੈਂ ਇਸ ਪਿਆਰ ਲਈ ਤੁਹਾਡੀ ਸ਼ੁਕਰਗੁਜ਼ਾਰ ਹਾਂ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਹਸਨ ਮਾਣਕ ਲਈ। ਤਾੜੀ। ਇੱਕ ਵਾਰੀ ਟੁੱਟ ਕੇ ਨਹੀਂ ਜੁੜਦੇ ਦਿਲ ਸ਼ੀਸ਼ਾ ਅੰਬਰੋਂ ਤਾਰਾ ਵੇ। ਇੱਕ ਵਾਰੀ ਟੁੱਟ ਕੇ ਨਹੀਂ ਜੁੜਦੇ ਦਿਲ ਸ਼ੀਸ਼ਾ ਅੰਬਰੋਂ ਤਾਰਾ ਵੇ। ਸਤਰਾਂ ਦਾ ਬਾਗ ਉਜੜ ਜਾਵੇ, ਫਿਰ ਵਸਦਾ ਨਹੀਂ ਦੁਬਾਰਾ ਵੇ। ਕਿੰਜ ਦਿਲ ਦੇ ਉਜੜੇ ਜਿਉਂਦੇ ਨੇ, ਕਿੰਜ ਦਿਲ ਦੇ ਉਜੜੇ ਜਿਉਂਦੇ ਨੇ, ਜਦੋਂ ਉਜੜੇਗਾ ਪਤਾ ਲੱਗ ਜੂ, ਹਾਏ ਲੱਗ ਜੂ। ਹੋ ਕੇ ਮਜਬੂਰ ਤੇਰੇ ਤਰਲੇ ਮੈਂ ਪਾਉਂਦੀ ਆਂ, ਐਵੇਂ ਤਾਂ ਨੀ ਢੋਲਾ ਤੇਰੇ ਪਿੱਛੇ ਪਿੱਛੇ ਆਉਂਦੀ ਆਂ। ਹੋ ਕੇ ਮਜਬੂਰ ਤੇਰੇ ਤਰਲੇ ਮੈਂ ਪਾਉਂਦੀ ਆਂ। ਇਸ਼ਕ ਦਾ ਰੋਗ ਬੁਰਾ, ਇਸ਼ਕ ਦਾ ਰੋਗ ਬੁਰਾ ਤੈਨੂੰ ਸਮਝਾਉਂਦੀ ਆਂ ਵੇ। ਹਾਣੀਆਂ ਵੇ ਦਿਲ ਦਾ ਮਾਮਲਾ, ਸੋਹਣਿਆ ਵੇ ਦਿਲ ਦਾ ਮਾਮਲਾ, ਹਾਣੀਆਂ ਵੇ ਦਿਲ ਦਾ ਮਾਮਲਾ। ਐਵੇਂ ਤਾਂ ਨੀ ਢੋਲਾ ਤੇਰੇ ਪਿੱਛੇ ਪਿੱਛੇ ਆਉਂਦੀ ਆਂ, ਐਵੇਂ ਤਾਂ ਨੀ ਢੋਲਾ ਤੇਰੇ ਪਿੱਛੇ ਪਿੱਛੇ ਆਉਂਦੀ ਆਂ।
ਪਿੱਛੇ ਆਉਂਦੀਆਂ ਹੋ ਕੇ ਮਜਬੂਰ ਤੇਰੇ ਤਰਲੇ ਮੈਂ ਪਾਉਂਦੀ ਆਂ, ਐਵੇਂ ਤਾਂ ਨੀ ਢੋਲਾ ਤੇਰੇ ਪਿੱਛੇ ਪਿੱਛੇ ਆਉਂਦੀ ਆਂ, ਹੋ ਕੇ ਮਜਬੂਰ ਤੇਰੇ ਤਰਲੇ ਮੈਂ ਪਾਉਂਦੀ ਆਂ। ਸੋਹਣਿਆ ਵੇ ਦਿਲ ਦਾ ਮਾਮਲਾ ਆਈਆਂ।